ਦੇਸ਼ ਵਿਦੇਸ਼ ਵਿੱਚ ਬੈਠੇ ਸਾਰੇ ਪੰਜਾਬੀਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਆਪਣਾ YouTube channel ਦਾ ਪਹਿਲਾ ਹੀ ਆਪਾਂ ਵਲੋਗ ਬਣਾਉਣ ਲੱਗੇ ਹਾਂ ਤੇ ਗਗੜੀ ਵਾਲਾ ਮੈਚ ਆਇਆ ਵਾ। ਭਲਵਾਨ ਨੋਖੀ ਦੇ ਇੱਥੇ ਰਿਸ਼ਤੇਦਾਰੀ ਸੀ ਤੇ ਖੇਡਣ ਲੱਗੇ ਆ। ਸ਼ੀਪਾ ਭਲਵਾਨ ਆਪਣੇ ਨਾਲ ਆ ਤੇ ਭਲਵਾਨ ਨੋਖੀ ਵੀ ਆਪਣੇ ਨਾਲ ਆ। ਚਲੋ ਟੀਮ ਆਪਣੀ ਵਧੀਆ ਬਣੀ ਆ ਹਨਾ, ਦਰਿਆ ਦੇ ਕੰਢੇ ਤੇ ਮੈਚ ਆ। ਤੇ ਮੈਂ ਕਿਹਾ ਚਲੋ ਆਪਾਂ ਵੀ ਵਲੋਗ ਬਣਾਉਣੇ ਆ ਅੱਜ ਪਹਿਲਾ ਜਿੱਦਾਂ ਹਨਾ। ਤਿਆਰੀਆਂ ਫੁੱਲ ਚੱਲਣ ਡੀਆਂ, ਬਸ ਜਾਣ ਹੀ ਵਾਲੇ ਗਰਾਊਂਡ ਦੇ ਵਿੱਚ ਥੋੜਾ ਲੇਟ ਹੋ ਗਏ ਸੀ ਮੈਚ ਤੋਂ।
ਲਾਲ ਪੱਟਾ ਨਹੀਂ ਲੱਭਣ ਡਿਆ ਗੁਰੂਆ।
ਲਾਲ ਪੱਟਾ ਤੈਨੂੰ ਦਿੰਦਾ ਭਾਣਾ, ਕੋਈ ਨਹੀਂ। ਤੇ ਬਾਕੀ ਚਲੋ ਬਾਕੀ ਰਹਿੰਦੀਆਂ
ਇੱਥੇ ਮੈਂ ਵੇਖਿਆ ਮਾੜਾ ਜਿਹਾ
ਆਵੇ ਆਵੇ।
ਗੱਲਾਂ ਕਰਦੇ ਆ, ਥੋੜਾ ਤਿਆਰ ਹੋ ਕੇ ਕਰਦੇ ਆ ਗੱਲਾਂ, ਠੀਕ ਆ।
ਆ।
ਅੱਜ ਨੋਖੀ ਭਲਵਾਨ ਦਾ ਸਨਮਾਨ ਵੀ ਆ, ਉਹ ਕੱਪ ਰੱਖਦਾ ਤੇ ਸ਼ੀਪਾ ਭਲਵਾਨ ਦਾ ਵੀ ਕੱਪ ਮੈਂ ਲੈ ਜਾਣਾ। ਕਿਉਂ ਭਵਾਨਾ, ਕਿੱਦਾਂ
ਕੋਈ ਨਹੀਂ, ਮੈਂ ਕਿਹਾ ਮੁਬਾਰਕਾਂ
ਇਹ ਇਹ ਪੱਠਿਆਂ ਦਾਂਗੇ ਭਲਵਾਨ ਉਸਤਾਦ ਨੂੰ ਦਾਂਗੇ ਕੋਈ।
ਹੈ?
ਵੀ ਅੱਜ ਮੁਬਾਰਕ ਦੇ ਕੋਈ ਜਿੱਤ ਕੇ ਦਿੰਨੇ ਫਿਰ ਅੱਜ
ਇਹ ਤਾਂ ਭਲਵਾਨ ਦਾ ਮੈਂ ਕੱਪ ਖੜਦਾ, ਕਿੱਦਾਂ ਫਿਰ ਹੁੰਦਾ?
ਨਹੀਂ, ਕੱਪ ਜੇ ਫਸਟ ਵਾਲਾ ਜਿਹੜਾ ਹੋਏਗਾ ਅੱਜ ਸ਼ੀਪੇ ਭਲਵਾਨ ਦਾ ਹੀ ਹੈਗੇ, ਤੇਰਾ ਹੀ ਉਸਤਾਦ ਦਾ।
ਹੈ ਬਣਾ
ਉਦੋਂ ਖੜਿਆ ਕਿ ਨਹੀਂ ਤੁਸੀਂ?
ਖੜਿਆ ਮੈਂ ਹੁਣ ਅੱਜ Rashpal ਨੂੰ ਜਾਂ ਇਹਨੂੰ ਦੇ ਦਾਂਗੇ, ਕੀ ਉਹਦਾ ਨਾਂ ਆ, ਮਲਕੀਤ ਨੂੰ।
ਮਲਕੀਤ, ਮਲਕੀਤ ਨੂੰ ਦੇ ਦਾਂਗੇ ਹੋਰ।
ਉਹ ਵੀ ਆਂਦਾ ਸੀ।
ਵੇਲਾ ਮੇਰਾ ਕੋਈ ਨਾਲ ਹੀ ਨਹੀਂ ਹੈ ਗੱਲ ਕਰੀ, ਮੈਨੂੰ ਕੋਈ ਕੱਪ ਦਿੰਦੇ ਨਹੀਂ ਹਨਾ।
ਨਹੀਂ ਤੇਰਾ ਆਖਿਆ ਮੈਂ ਤੇ
ਭਾਜੀ,
ਮੈਨੂੰ ਮੈਨੂੰ
Rashpal ਆਖਿਆ ਮੈਂ।
ਤੁਹਾਡੀ ਤੇ ਟੀਮ ਆ,
ਵੇਲਾ ਉਹ ਕੱਪ ਨਹੀਂ ਦਿੰਦੇ ਕੋਈ ਭਰਾ, ਮੈਚ ਖਿਡਾਈ ਜਾਂਦੇ, ਜ਼ੋਰ ਲਵਾਈ ਜਾਂਦੇ ਮੇਰਾ।
ਯਾਰ ਬਣਾ ਜਿਹੜੇ ਬੰਦੇ ਟੀਮ ਹੁੰਦੀ ਉਹਨੂੰ ਕੱਪ ਥੋੜੀ ਦੇਈਦਾ।
ਜਿੱਦਣ ਜਿੱਦਣ ਮੈਚ ਹੋਏਗਾ ਨਾ ਭਲਵਾਨਾ, ਉਦਣ ਕੱਪ ਤੁਹਾਡਾ, ਭਾਵੇਂ ਸਨਮਾਨ ਕਰੀਏ ਭਾਵੇਂ ਜਿੱਦਾਂ ਮਰਜ਼ੀ।
ਚੱਲ ਠੀਕ ਹੈ, ਵੇਲਾ ਬਣਦਾ ਹੁਣ ਇਹਨੇ ਕਹਿਤਾ ਹੀ।
ਹਾਂ,
ਮੈਂ ਕਿਹਾ ਭਾਜੀ ਤੁਹਾਨੂੰ
ਨਹੀਂ ਉਹ ਨਾਲੇ ਬਲੌਗ ਵੀ ਬਣ
ਤੁਹਾਡੇ ਕੋਲ ਪ੍ਰੂਫ ਹੈਗਾ।
ਚੱਲ ਮੈਂ ਪ੍ਰੂਫ ਹੁਣ ਆ ਵੇਲਾ ਪੱਕਾ, ਇਹ YouTube ਤੇ ਚੜ ਜਾਣਾ ਪ੍ਰੂਫ।
ਡਿਆ ਨਾ ਉਹਦੇ ਚ।
ਇੱਧਰ ਦੇਖੋ ਦਰਿਆ ਕਿੰਨਾ ਭਰਿਆ ਅੱਜ, ਮੈਚ ਕੰਢੇ ਦੇ ਉੱਤੇ ਬਿਲਕੁਲ। ਤੇ
ਇਹ ਦਰਿਆ ਹੈ ਕਿਹੜਾ ਆ?
ਇਹ ਬਿਆਸਾ ਦਰਿਆ ਹੀ ਆ, ਭਲਵਾਨ ਸ਼ੀਪਾ ਭਲਵਾਨ ਦਾ ਵੀ ਇਹ ਕਿਹੜਾ ਦਰਿਆ, ਮੈਂ ਬਿਆਸਾ ਦਰਿਆ।
ਹੈਂ ਹੂੰ
ਇੱਧਰ ਦੇਖੋ ਕਿੰਨਾ ਭਰਿਆ,
ਸਾਲੀਆਂ ਢਿੱਗਾਂ ਡਿੱਗ ਪੈਣੀਆਂ ਲੱਗਦੀਆਂ, ਢਿੱਗ ਦੇ ਉੱਤੇ ਖਲੋਤੇ ਖੁਸ਼ੀ ਘੰਟੇ।
ਢਿੱਗ ਦੇ ਉੱਤੇ ਖਲੋਤੇ ਭਲਵਾਨਾ, ਢਿੱਗ ਦੇ ਉੱਤੇ ਖਲੋਤਾ ਸੀ, ਡਿੱਗ ਨਾ ਜਾਈਂ ਕਿਤੇ, ਐਨੂੰ ਹੋ ਜਾ ਭਰਾ, ਮਿੱਟੀ ਕੱਚੀ, ਮੈਨੂੰ ਤਾਂ ਤਰਨ ਦੀ ਵੀ ਜਾਚ ਨਹੀਂ।
ਉਹ ਕਿੱਡਾ ਤਗੜਾ ਹੈ, ਕਿਹੜਾ ਆ?
ਉਧਰ ਦੇਖੋ ਮੇਲਾ, ਬਿਆਸਾ ਦਰਿਆ ਆ।
ਅੱਜ ਉਹਦਾ ਪਾਣੀ ਦੀਆਂ ਗੱਲਾਂ ਚਾਚਾ ਬਿਸ਼ਨਾ ਕਰਦਾ ਹੁੰਦਾ ਹੈ। ਕਹਿੰਦਾ ਪਾਣੀ ਕਿੱਥੇ ਹੈ? ਕਹਿੰਦਾ ਉਹ ਘੜੇ 'ਚ ਹੈ। ਘੜਾ ਕਿੱਥੇ ਹੈ? ਉਹ ਰਸੋਈ 'ਚ ਹੈ। ਰਸੋਈ ਕਿੱਥੇ ਹੈ? ਉਹ ਘਰ 'ਚ ਹੈ। ਘਰ ਕਿੱਥੇ ਹੈ? ਉਹ ਪਿੰਡ 'ਚ ਹੈ। ਪਿੰਡ ਕਿੱਥੇ ਹੈ? ਉਹ ਤਹਿਸੀਲ 'ਚ ਹੈ। ਤੇ ਆਓ ਆ ਗਏ ਬੱਬਰ ਸ਼ੇਰ ਆ ਗੱਭਰੂ ਆ ਮੇਰੇ ਵੀਰੋ, ਬੋਲੀਆਂ ਵਾਲਾ ਰਛਪਾਲ, ਇਹ ਕਬੱਡੀ ਦਾ ਮਾਝੇ ਦਾ ਉਸਤਾਦ ਜਾਫੀ ਹੈ। ਇਲਾਕਾ ਨਿਵਾਸੀਆਂ ਨੇ ਮੇਰੇ ਵੀਰੋ ਟਰੈਕਟਰ ਮਾਨ ਸਨਮਾਨ ਚ ਦਿੱਤਾ ਹੋਇਆ ਹੈ। ਇਹ ਗੱਭਰੂ ਦੀ ਮੈਂ ਖੂਬੀ ਦੱਸਾਂ, ਹਰਦੀ ਹੋਈ ਟੀਮ ਦੇ ਵਿੱਚ ਕਹਿੰਦੇ ਲਗਾਤਾਰ ਜੱਫੇ ਲਾ ਕੇ ਜਿੱਤ ਪ੍ਰਾਪਤ ਕਰਾਉਂਦਾ ਟੀਮ ਨੂੰ। ਇਹਦੀ ਮੈਂ ਖੂਬੀ ਇੱਕ ਹੋਰ ਦੱਸਾਂ ਕਿ ਲੰਮਾ ਤਜਰਬਾ ਹੋ ਗਿਆ ਖੇਡਦੇ ਨੂੰ। ਇਹਨੇ ਇਲਾਕੇ ਦੇ ਪਲੇਅਰ ਇਕੱਠੇ ਕਰਕੇ ਇੱਕ ਕਿੱਲਾ ਜ਼ਮੀਨ ਛੱਡੀ ਹੋਈ ਹੈ, ਜਿਸ ਜ਼ਮੀਨ ਦੇ ਵਿੱਚ ਮਿਹਨਤ ਲਵਾਉਂਦਾ ਹੈ। Rashpal bohlian wala ਵੱਡਾ ਮੱਲ ਖਵਾਉਂਦਾ ਹੈ। ਤਾਂ ਵੀ ਬੋਲੀਆਂ ਵਾਲੇ ਰਛਪਾਲ ਕਰੀ ਕਰ ਫਤਿਹ ਸਾਂਝੀ, ਮਾਰੋ ਤਾੜੀਆਂ ਗਗਰੇਵਾਲ ਵਾਲੇ। ਚੋਟੀ ਚੋਟੀ ਦੇ ਪਲੇਅਰ। ਫਿਰ ਦੋ ਤਿੰਨ ਮਹੀਨੇ ਮੁੰਡੇ ਨੇ ਘਰ ਰੈਸਟ ਕੀਤੀ, ਫਿਰ ਵਾਪਸੀ ਕਰਕੇ ਫਿਰ ਨੌਜਵਾਨ ਥਾਪੀਆਂ ਮਾਰ ਮਾਰ ਕੇ ਕਬੱਡੀਆਂ ਪਾਉਣ ਲੱਗ ਪਿਆ। ਇਹ ਆ ਪੰਡਤ ਡੁਗਰੀਆ ਆਖਦਾ ਹੁੰਦਾ, ਨਾ ਤਾਂ ਗੁਰਬਿੰਦਰ ਸਿੰਘ ਹੈ, ਪਰ ਇਹਨੂੰ ਕਬੱਡੀ ਵਿੱਚ ਪਰਿੰਦਾ ਆਖਦੇ, ਇਹਨੂੰ ਘੁੱਗੀ ਆਖਦੇ ਐ। ਇਹ ਆ ਮੇਰੇ ਵੀਰਿਓ ਚੋਟੀ ਦਾ ਖਿਡਾਰੀ, ਉੱਚੇ ਲੁੱਚੇ ਲੰਮੇ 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 ਕੱਦਾਂ ਵਾਲੇ। ਇਹ ਪੱਧਰੀ ਵਾਲਾ ਕਹਿੰਦੇ ਟਾਵਰ ਹੈ ਮੇਰੇ ਵੀਰਿਓ, ਚੋਟੀ ਦਾ ਖਿਡਾਰੀ ਹੈ, ਉਹ ਵੀ ਖੇਡ ਮੈਦਾਨ ਦੇ ਵਿੱਚ ਹੈ।
ਤਾੜੀ ਤੂੜੀ ਮਾਰਦਿਆ ਕਰੋ। ਲਓ ਸ਼ੀਪੇ ਨੇ ਕਬੱਡੀ ਪਾਈ ਹੈ, ਚਾਰ ਜਾਫੀਆਂ ਨੂੰ ਅੱਗੇ ਲਾਇਆ ਹੈ। ਕਿਹੜਾ ਜਾਫੀ ਰੱਖਦਾ ਧੌਣ ਦੇ ਵਿੱਚ ਹੱਥ, ਕਿਹੜਾ ਕਰਾਉਂਦਾ ਫਿਰ ਬੱਲੇ ਬੱਲੇ, ਪਰ ਨਹੀਂ ਹੋਣੀ ਸਾਂ ਤੇਰੀਆਂ।
ਸਾਡੇ
ਪਰ ਖੱਖ ਪ੍ਰੋਡਕਸ਼ਨ ਵਾਲੇ ਵੀ ਕੱਟੀਆਂ ਦਿੰਦੇ ਐ। ਲਓ ਦੁੱਲੇ ਨੇ ਕਬੱਡੀ ਪਾਈ ਹੈ, ਚਾਰ ਜਾਫੀਆਂ ਨੂੰ ਅੱਗੇ ਲਾਇਆ ਹੈ। ਚੌਂ ਜਾਫੀਆਂ ਵਿੱਚੋਂ ਕੌਣ ਹੈ? ਨੜਾਂ ਵਾਲੀਆ ਮਲਕੀਤ ਰੱਖਦਾ ਧੌਣ ਦੇ ਵਿੱਚ ਹੱਥ, ਬੱਲੇ ਉਖੜਦੇ ਪੈਰ ਦੁੱਲਾ ਤੇ ਮਲਕੀਤ, ਬੱਲੇ ਬੱਲੇ ਬੱਲੇ।
ਹੋ ਗਈ ਲਾਲਾ ਲਾਲਾ ਛੋਟਾ ਵੀਰ ਆ। ਇਹ ਮਲੇਸ਼ ਨੌਜਵਾਨ ਨਿਊਜ਼ੀਲੈਂਡ ਵੀ ਖੇਡ ਕੇ ਆਇਆ ਮੇਰੇ ਵੀਰੋ। ਮਲਕੀਤ ਸ਼ਿੰਦਾ ਭੋਜਰਾਜ ਨਿਊਜ਼ੀਲੈਂਡ ਵਾਲਾ ਮਾਣ ਕਰਦਾ ਮੁੰਡੇ ਦੀ ਖੇਡ ਉੱਤੇ। ਆਹ ਰੇਡਰ ਮੇਰੇ ਵੀਰੋ ਗੋਰਾ ਮਮਣਕਿਆਂ ਵਾਲਾ, ਸਵਰਗੀ ਮਹਾਵੀਰ ਅਠਵਾਲ ਦੀਆਂ ਯਾਦਾਂ ਦਿਲ ਦੇ ਵਿੱਚ ਸਾਂਭ ਕੇ ਰੱਖਦਾ ਹੈ ਕਿ ਯਾਦਗਾਰ ਲਈ ਸਾਂਭ ਕੇ ਰੱਖ ਲੈ ਫੋਟੋ ਦੋਨਾਂ ਦੀ। ਵਕਤ ਬੀਤਿਆ ਸ਼ੀਸ਼ੇ ਕਦੇ ਰੱਖੜ ਕਲੱਬ ਸੁਰਖ ਲੋਕੀ ਬੜਾ ਸਾਂਭ ਕੇ ਰੱਖ ਲੈ ਫੋਟੋ, ਰੱਖ ਲੈ ਫੋਟੋ ਦੋਨਾਂ ਦੀ। ਵਕਤ ਬੀਤਿਆ ਸ਼ੀਸ਼ੇ ਕਦੇ ਦਿਖਾਉਂਦੇ ਨਹੀਂ ਹੁੰਦੇ। ਤਾਬਾ ਦੂਸਰੇ ਪਾਸੇ ਠੇਠਰ ਕੇ ਵਾਲਾ ਮਲਕੀਤ ਸੁਰ ਸਿੰਘਿਆ ਤਾਬਾ, ਮੁਕਾਬਲਾ ਜ਼ਬਰਦਸਤ, ਵੱਡੇ ਮੱਲਾਂ ਦੀ ਟੱਕਰ ਹੈ। ਤਾਬਾ ਤਜਰਬੇਦਾਰ ਹੈ, ਤਾਬਾ ਕਹਿੰਦੇ ਤਕਨੀਕੀ ਹੈ, ਪਰ ਦੂਸਰੇ ਪਾਸੇ ਚੜ੍ਹਦੀ ਜਵਾਨੀ ਹੈ ਠੇਠਰ ਕੇ ਵਾਲਾ। Gurinder Singh ji Shah U S A, Rocky Shah U S A, ਪੰਜ ਸੌ ਸੁਰ ਸਿੰਘ ਵਾਲੇ ਚੀਲੇ ਦੀ ਕਬੱਡੀ ਤੇ ਖੱਖਾ ਵਾਲੇ ਦੀ, ਬਲਦੇਵ ਸਿੰਘ ਖੱਖ ਦੇ ਪੁੱਤ ਦੀ, ਮਾਂ ਬਲਜੀਤ ਕੌਰ ਖਾਲਸਾ ਦੇ ਆ ਅੱਖੀਆਂ ਦੇ ਤਾਰੇ ਦੀ ਪੁੱਠੀ ਕੈਂਚੀ ਹੈ। ਖੱਖਾ ਵਾਲੇ ਦੀ ਪੁੱਠੀ ਚੋਂ ਨਿਕਲਣਾ ਕੋਈ ਛੋਟੀ ਗੱਲ ਥੋੜੀ ਹੈ। ਕੋਈ ਮੱਖਣਾ ਜਾਫੀ ਮਲਕੀਤ ਠੇਠਰ ਕੇ ਵਾਲਾ, ਦੁੱਲਾ ਨੌਜਵਾਨ ਗੱਗੂ ਬੋਏ ਵਾਲਾ, ਦੁੱਲਾ ਸੁਰ ਸਿੰਘਿਆ। ਉਹ ਵਾਓ ਗੱਭਰੂਆ, ਕਿਸੇ ਕਿਸੇ ਨੂੰ ਵੱਲ ਥਿੱਬੀ ਲਾ ਕੇ ਡੇਗਣ ਦਾ ਰਾਜੇ ਖੇਲੇ ਅੜਬਸ।
ਕਬੱਡੀ ਕਬੱਡੀ ਕਰਦਾ ਜਦੋਂ ਖੇਡਦਾ ਜਸਵਿੰਦਰ ਕਾਲਸੀ ਦੀ ਟੀਮ ਵੱਲੋਂ ਪੱਕੇ ਤੌਰ ਤੇ ਖੇਡਦਾ, ਘਰਿਆਲੇ ਦੀ ਟੀਮ ਵੱਲੋਂ, ਪਰ ਅੱਜ ਕਹਿੰਦੇ ਨੋਖੀ ਭਲਵਾਨ ਦੀ ਟੀਮ ਵੱਲੋਂ ਕਹਿੰਦੇ ਖੇਡਦਾ ਮੁੰਡਾ, ਗੁਰਦਾਸਪੁਰ ਲਾਈਨ ਦੀ ਟੀਮ ਵੱਲੋਂ ਖੇਡਣ ਡਿਆ। ਮੈਨੂੰ ਲੱਗਦਾ ਮਿਸ਼ਰਪੁਰੀ ਹਰ ਰੱਖਦਾ ਧੌਣ ਵਿੱਚ ਮੇਲਾ ਘਰ ਦਾ ਚੱਲਦਾ ਪਿੰਡ ਕਗੜੇਵਾਲ ਦੀ ਧਰਤੀ ਦੀ ਹੈ ਵੀ ਪੱਠਾ ਟੱਕਾ ਸਾਹਮਣਾ ਸੱਜਣਾ ਖਿੱਚ ਤਿਆਰੀ ਵੇ।
ਓਏ ਮੇਲੇ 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 ਗਗੜੇ ਵਾਲੀ ਉਹ ਭੇੜ ਟੱਕਰ ਹੁੰਦੀ ਕਰਾਰੀ। ਆਹ ਵੇਖੋ ਜਿਹਨੇ ਡੋਲੇ ਤੇ ਸ਼ੇਰ ਬਣਾਇਆ ਹੈ, ਇਹਦੀ ਝਪਟ ਵੀ ਸ਼ੇਰ ਵਰਗੀ ਹੈ। ਇਹ ਆ bohlian wala Rashpal Ladi ਜੀ ਧੰਨ ਧੰਨ ਹੋਈ ਪਈ ਆ ਗਗੜੇ ਵਾਲਿਓ।
ਆ ਪਹਿਲਾਂ ਗਿਆ, ਪਹਿਲਾਂ ਗਿਆ
ਆਹ ਵੇਖੋ ਜਹਾਜ਼ ਬਣਦੇ, ਆਹ ਵੇਖੋ ਥਾਪੀਆਂ ਕੀੜੀ ਵਾਲੇ ਦੀਆਂ।
ਅਮਰੀਕਾ ਤੋਂ। ਕਹਿੰਦੇ ਜਿਹੜਾ ਹਰ ਕੋਈ ਜੱਫਾ ਇੱਕ ਦੋ ਸੌ ਦਾ ਆਉਣਾ ਹੈ, ਜਿਹੜਾ ਇੱਕ ਜੱਫਾ ਲਾਵੇ ਉਹਨੂੰ ਦੋ ਸੌ ਦੋ ਸੌ ਦਿੱਤਾ ਜਾਣਾ ਹੈ। ਦੋਨਾਂ ਟੀਮਾਂ ਚੋਂ ਜਿਹੜਾ ਮਰਜ਼ੀ ਜੱਫਾ ਲਾਵੇ ਉਹਨੂੰ ਦੋ ਸੌ ਦੋ ਸੌ ਦੇ ਮਾਣ।
ਲੈ ਵੀ ਵੀਰ।
ਭਲਵਾਨ ਛੀਪਾ ਲਾਉਣ ਡਿਆ ਜੀ ਮਿਹਨਤ ਦੇਖੋ, ਹਜੇ ਬੁੱਢਾ ਪੂਰਾ ਕਾਇਮ ਹੈ, ਟੈਨਸ਼ਨ ਨਾ ਲਓ।
ਮਿਹਨਤ ਕਾਹਦੀ ਉਹ
ਨਹੀਂ ਭਾਣਾ ਵੈਸੇ ਮਿਹਨਤ ਮੈਚ ਤੋਂ ਆਣ ਕੇ ਇੱਦਾਂ ਕਰ ਲਈਏ ਨਾ, ਤੇਰੇ ਹਿਸਾਬ ਨਾਲ ਮਸਲ ਰਿਲੈਕਸ ਹੁੰਦੇ ਕਿ ਨਹੀਂ ਹੁੰਦੇ? ਬੋਡੀ ਰਿਲੈਕਸ ਹੁੰਦੀ ਕਿ ਨਹੀਂ ਪੂਰੀ?
ਮਾੜਾ ਮੋੜ ਜਿਹੜਾ ਸੈਟਿੰਗ ਜਿਹੀ ਹੋ ਜਾਂਦੀ ਮਸਲਾਂ ਦੀ ਹੈ, ਸੈੱਟ ਹੋ ਜਾਂਦਾ ਕੰਮ।
ਫਰਕ ਪੈਂਦਾ ਕਿ ਨਹੀਂ? ਹੈਂ, ਕੀ ਵਿਚਾਰ ਤੁਹਾਡੇ ਵੀ ਸਹੀ ਹੈ?
ਉਹ ਦਰਿਆ ਦੀ ਬਣਾ ਵੀ ਹੋ ਕਿੱਡਾ ਤਗੜਾ ਦਰਿਆ ਵੇ ਡਾਂਗ ਲੱਗੀ।
ਇੱਧਰ ਦੇਖੋ ਦਰਿਆ ਕਿੰਨਾ ਡੱਕਿਆ ਆਉਣ ਡਿਆ ਅੱਜ, ਮੀਂਹ ਬਹੁਤ ਪਿਆ ਪਿੱਛੇ, ਬੜਾ ਦਰਿਆ ਡੱਕਿਆ ਜੀ।
ਇਹ ਇਦਾਂ ਲੱਗਣਾ ਜਿਵੇਂ ਪਾਕਿਸਤਾਨ ਦੇ ਬਾਰਡਰ ਤੇ ਆਪਾਂ ਮੈਚ ਖੇਡਣ ਡੇ ਨਾ। ਕਿਉਂ ਭਲਵਾਨ, ਕੀ ਹੋਇਆ ਤੈਨੂੰ? ਮਿਹਨਤ ਕਰਦੇ ਆਪੇ ਸਾਰਾ ਕੁਝ ਹੋ ਜੇ।
ਘਟ ਗਿਆ ਮਾਰੀ ਮੋਟਰ ਦਾ ਕਿੱਥੇ ਟਰਾਈ।
ਪਾਣ ਤੂੰ ਲਗਾਈਆਂ ਘੱਟ ਮਾਰੀਆਂ, ਦਿਮਾਗੀ ਲਗਾਈਆਂ ਨਹੀਂ ਮਾਰੀਆਂ ਅੱਜ। ਤੈਨੂੰ ਜਿੰਨੀਆਂ ਲਗਾਈਆਂ ਮੈਂ ਕਹਿਣਾ ਇਦਾਂ ਲੱਗਦਾ ਜਦੋਂ ਲੱਗਦਾ ਜੱਫਾ ਪੈਣਾ ਸੀ ਤੇਰਾ। ਤੂੰ ਦੋਵਾਂ ਲੱਤਾਂ ਥੱਲੇ ਥੱਲੇ ਚੱਲ ਜਾਣਾ, ਜਦੋਂ ਦੋਵੇਂ ਲੱਤਾਂ ਥੱਲੇ ਚੱਲ ਜਾਂਦਾ ਨਾ ਬੰਦਾ, ਉਦੋਂ ਸਮਝ ਲੈ ਵੀ ਪ੍ਰੈਸ ਬੱਲੇ ਦੇ ਵੱਜਣੀ। ਤੈਨੂੰ ਸਿੰਗਲ ਪੱਟ ਆਖਿਆ ਪਰ
ਉਸ ਵੇਲੇ ਤੇ ਕੱਢ ਦਿੰਦੇ ਆ, ਸੈਟਿੰਗ ਹੋਣੀ ਨਹੀਂ ਜੱਫੀ।
ਹੂੰ ਹੂੰ
ਉਸ ਵੇਲੇ ਚੁੱਕ ਕੇ ਬਾਹਰ ਮਾਰ ਦਿੰਦੇ।
ਆ ਜ਼ੋਰ ਬਹੁਤ ਲਗਾ, ਗਰਮੀ ਬੜੀ ਹੈ ਨਾ, ਜ਼ੋਰ ਬਹੁਤ ਜ਼ਿਆਦਾ ਲੱਗਾ, ਗਰਮੀ ਬੜੀ।
ਹੈ।
ਉਹ ਵੀਡੀਓ ਸੈਂਡ ਕਰੋ ਨਾ ਪਾਣ, ਉਹਦੇ ਫੋਨ 'ਚ ਬਹੁਤ ਟੌਪ ਦੀਆਂ ਬਣੀਆਂ ਈ।
ਗਰਮੀ ਦਾ ਥਾਂ ਗੱਲ ਕੀ ਆ, ਇਹ ਸਾਈਡਾਂ ਤੋਂ ਹੈਗਾ ਉੱਚਾ ਤੇ ਵਿੱਚ ਚੁੱਕੀ ਨਾਲ ਹੀ ਦਾ ਹੀ ਹਾਂ ਨੀਵੇਂ ਥਾਂ ਇਹ- ਇਹ ਦਰਿਆ ਨਾਲ ਆ।
ਹਾਂ, ਆਹ ਵੇਖੋ ਸਾਈਡਾਂ ਸਾਈਡਾਂ ਨੂੰ ਕਿੰਨਾ ਉੱਚਾ ਥਾਂ। ਇੱਧਰ ਇੱਧਰ ਵਿਖਾਈ ਮੜਿਆ ਹੋਵੇ, ਆ ਵਿਖਾ ਇੱਧਰ ਮੜਾ ਕਿੰਨਾ ਉੱਚਾ ਥਾਂ।
ਹੈਂ
ਇੱਧਰ ਵੀ ਆ ਕਿੰਨਾ ਉੱਚਾ ਥਾਂ। ਮੈਂ ਜੋ ਥੱਲੇ
ਚੌਦਾਂ ਹਜ਼ਾਰ ਇੱਕ ਸੌ ਸਤੱਤਰ ਰੁਪਏ ਜੇ,
ਆ ਇਧਰ ਮੈਚ ਉਧਰ ਵੀ ਬੜਾ ਉੱਚਾ।
ਜ਼ੋਰ ਬੜਾ ਲੱਗਾ, ਗਰਮੀ ਬੜੀ ਜ਼ਿਆਦਾ ਅੱਜ।
ਚੌਦਾਂ ਹਜ਼ਾਰ ਇੱਕ ਸੌ ਸਤੱਤਰ ਰੁਪਏ ਹੁਣ ਪਵਾਓ ਪੈਸੇ।
ਬਾਕੀ ਇਹਦਾ ਮੈਚ ਵਧੀਆ ਹੋ ਗਿਆ ਜਿੱਦਾਂ ਹਨਾ। ਕਿੱਦਾਂ ਗੋਰੇ ਭਾ ਲੱਗਾ ਜ਼ੋਰ ਫਿਰ ਪੂਰਾ ਅੱਜ?
ਹਾਂਜੀ, ਜੋਰ ਭਾਂ ਜੀ ਪੂਰਾ।
ਸਾਰੇ ਪਾਸੇ ਭਣ ਘਮਾਈ ਜਾਂਦਾ।
ਹਾਂ ਹਾਂ, ਜ਼ੋਰ ਲੱਗਾ ਕਿ ਨਹੀਂ?
ਆਹ ਗੋਰਾ ਭਾਣ ਵੀ ਇਧਰ।
ਉਹ ਬਣਾ ਗੋਰਿਆ ਉਹ ਤੇ ਬਣਾ ਮਲਕੀਤ ਵਾਲੀ ਬਣਾਈ ਤੇ ਇੱਕ ਫਿਰ
ਕਿੰਨਾ ਕੁ ਲੱਗਾ ਜ਼ੋਰ?
ਉਹ ਤੋਂ ਬਾਅਦ ਲੱਗਾ ਲੱਗਾ ਪਰ ਰੇਤ ਨੇ
ਰੁਪਈਆ ਪਵਾ ਲਓ, ਇੱਕ ਸੌ ਅਠੱਤਰ
ਉਹ ਫੋਨ ਤੇ
ਬਹੁਤ।
ਹੋਏ ਨੇ ਆ।
ਲੱਗਾ ਜਾ ਮਲਕੀਤ ਭਾਣ।
ਕੋਈ ਗੱਲ ਕੋਈ ਗੱਲ ਲੱਗਾ ਰਿਹਾ ਬਣਾਈ ਜਾ ਕੋਈ ਗੱਲ।
ਰੇਤ ਨੇ ਬੜਾ ਵੱਢਿਆ ਅੱਜ ਹਨਾ, ਰੇਤ ਨੇ ਬਹੁਤ ਜ਼ਿਆਦਾ ਵੱਢਿਆ ਹਨਾ।
ਇੱਧਰ ਕਰ ਕੈਮਰਾ ਨਾ।
ਆ ਮਲਕੀਤ ਭਾਣ ਫੋਨ ਤੇ ਲੱਗਾ ਵਾ।
ਇੱਕ ਸੌ ਅਠੱਤਰ ਕਰੋ ਉਹਨਾਂ ਰੁਪਈਆ ਨੂੰ।
ਆਹ ਫੋਨ ਮਲਕੀਤ ਅੱਗੇ ਵੇਖ ਲਓ, ਫੋਨ ਤੇ ਲੱਗਾ ਰਹਿੰਦਾ ਚੌਵੀ ਘੰਟੇ।
ਥੀਏਟਰ ਕਿਆਂ ਵਾਲਾ ਵਾ।
ਕਦੀ ਕਿਸੇ ਦਾ ਫੋਨ ਆ ਗਿਆ, ਜ਼ਿੰਮੇਵਾਰੀਆਂ ਪੱਕੇ ਦਾ ਸਿਲੰਡਰ ਮੁੱਕ ਗਿਆ ਤਾਂ ਵੀ ਮਲਕੀਤ ਨੂੰ ਫੋਨ ਕਰ ਲਓ, ਕਿਸੇ ਦੀ ਬੱਸ ਨਾ ਗਈ ਤਾਂ ਵੀ ਮਲਕੀਤ ਨੂੰ ਫੋਨ ਕਰ ਲਓ, ਤੇ ਜੇ ਕਿਸੇ ਦਾ ਘੜੋਕਾ ਖਰਾਬ ਹੋਇਆ ਮਲਕੀਤ ਨੂੰ ਫੋਨ ਕਰ ਲਓ।
ਨਹੀਂ, ਉਹ ਕਰੋ ਫੋਨ ਆਉਣ ਡਿਆ। ਅਬਰ ਬਲਾਨਾ ਸਿਰ ਦਰਦੀ ਹੈ ਪੈਣੀ ਪੈਂਦੀ। ਮਕੈਨਿਕ ਆ ਮੈਂ।
ਇਹ ਮਕੈਨਿਕ ਵੀ ਆ ਨਾਲ, ਜ਼ਿੰਮੇਵਾਰੀਆਂ ਬਹੁਤ ਸਾਂਭਦਾ ਇਹ ਮਲਕੀ।
ਬਾਣ ਮਿਹਨਤ ਲਾ ਦਰਿਆ 'ਚ ਨਹਾਈਏ।
ਓਕੇ। ਹੈਂ,
ਬੰਦ ਕਰ ਦੇ।
ਓਕੇ।
ਦਰਿਆ ਨਹਾਈਏ।